ਇਹ ਕੀ ਗੱਲ ਹੈ?
ਤੂੰ ਟੋਪੀ ਪਾ ਕੇ ਜਲੂਸ ਕੱਢਿਆ ਨਿਆਣਿਆਂ ਵਾਲੀ ਇੱਕ ਵੇਖ ਕਿੱਧਰ ਨੂੰ ਜਾਣ ਡਿਆ।
ਇਹ
ਤਾਂ ਫਿਰ ਕੀ ਹੈ? ਤੂੰ ਵੀਡੀਓ ਕਾਲ ਹੀ ਬਣਾਉਂਦੀ ਹੈ ਹੈਂ?
ਜਲੂਸ ਜਲੂਸ।
ਦੱਸ ਮੈਂ ਜਿੱਧਰ ਨੂੰ ਮਰਜ਼ੀ ਕਰਾਂ।
ਸਿੱਧੀ ਕਰ।
ਹਾਂ ਟੁੱਟ ਜਾਣੀ ਹੈ ਮੇਰੀ ਟੋਪੀ।
ਹਾਂ
ਟੁੱਟ ਜੇ ਤੇ ਟੁੱਟ ਜੇ ਫੇਰ।
ਆਹ ਕੁੜੀ ਆ ਸਿਰ ਤੇ ਵਿੱਚ ਤੇ ਲੱਡੂ ਲਾਏ ਹੁੰਦੇ ਉਹਨਾਂ।
ਮੈਂ ਵੀ ਟੁੱਟ
ਮੈਂ ਲੱਡੂ ਖਾਣੇ ਹੈ ਲੈ।
ਹੈਂ।
ਹਾਂ।
ਕੀ ਆ?
ਟੁੱਟ ਜਾਣੀ ਆ।
ਟੁੱਟ ਜਾਣੀ ਤੇ ਮੈਂ ਕੀ ਕਰਾਂ, ਅੱਗੇ ਕਿਹੜੀ ਸਬੂਤੀ ਏ?
ਇਹ ਕੁੜੀ ਆ ਸਿੰਗਾਰੀ ਲੱਲੀ।
ਤੂੰ ਟੇਢ ਫਿੜੇ ਮੂੰਹ ਕਰਨ ਟੇਢੀ ਕਰ ਲੈਣਾ ਨਾਲੇ।
ਤੇ ਜੋ ਮਰਜ਼ੀ ਕਰਾਂ, ਮੇਰੀ ਏ ਤੇ ਮੇਰੀ ਏ।
ਮੇਰੀ ਨਹੀਂ, ਮੇਰੀ ਹੈ।
ਕਿਸਕੀ ਹੈ?
ਮੇਰੀ।
ਮਰੂ ਮਰੂ ਮਰੂਦ ਖਾ
ਜਾਗਾ ਝੂਠ ਮਤ ਬੋਲ।
ਝੂਠ ਨਹੀਂ ਬੋਲਦੀ ਮੈਂ
ਜਾਏ ਦੇ ਥੱਲੇ ਵੇ ਚੱਪਲਾ ਚੱਪਲਾ
ਤੂੰ ਲੂਣ ਤੂੰ ਲੂਣ ਤੂੰ ਲੂਣ ਨਾਲ ਲੱਡੂ ਖਾਈ ਜਾਣੇ ਆ।
ਲੱਡੂ ਥੋੜਾ ਮਰੂਦ ਏ।
ਇਹ ਮਰੂਨ ਥੋੜਾ ਲੱਡੂ ਏ।
ਲੱਡੂ ਕਿੱਥੇ ਹੈ?
ਕੀ ਪੰਜਾਬੀ ਬੋਲੋ ਤੁਸੀਂ, ਜਲੂਸ ਕੱਢਿਆ।
ਹਾਂ
ਪੰਜਾਬੀ ਬੋਲ।
ਹਾਂ, ਹਿੰਦੀ ਭਈਏ ਆਏ ਵੱਡੇ।
ਹਾਂ
ਹਾਂ ਦੱਸ ਤੂੰ ਫਿਰ ਕੀ ਵੱਡੀ ਪੰਜਾਬਣ ਖਲੋਂਦੀ ਕਿਹਦਾ ਵੱਡੀ?
ਆਏ ਆਏ ਠੇਠ ਪੰਜਾਬੀ।
ਹਾਂ
ਹਾਂ, ਪੰਜਾਬੀ ਤੈਨੂੰ ਸਾਡੇ ਤੋਂ ਜ਼ਿਆਦਾ ਆਉਂਦੀ ਏ।
ਹਾਂ।
ਜਿਹੜੇ ਚਿੱਟੇ ਅਨਪੜ੍ਹ ਹੁੰਦੇ ਉਹਨਾਂ ਨੂੰ ਪੰਜਾਬੀ ਜ਼ਿਆਦਾ ਆਉਂਦੀ ਏ।
ਫਿਰ ਪੰਜਾਬੀ ਬੋਲ ਫਿਰ।
ਹਾਂ
ਪੇਂਡੂ ਪੇਂਡੂ।
ਹਾਂ ਦੱਸ, ਪੇਂਡੂ ਆਹੀਂ।
ਉਹਨਾਂ ਨਾਲ ਗੱਲ ਕਰ ਪਿਛਲਿਆਂ ਨਾਲ ਮੇਰੇ
ਉਹਨਾਂ ਨੇ ਕੀ ਕਰਾਂ, ਤੂੰ ਦੱਸ।
ਮਾਰੋ ਬੁਲਾਣ ਦੀ ਤੈਨੂੰ
ਹਾਂ ਨੀ ਕੀ ਆ?
ਕੀ ਟੋਪੀ ਮੇਰੀ ਹੈ।
ਟੋਪੀ ਤੇਰੀ ਏ, ਤੇਰਾ ਨਾਂ ਲਿਖਿਆ ਤੇ ਮਫਰ ਲਵੜਾ ਇਧਰ ਤੈਨੂੰ ਡਰ ਨਹੀਂ ਲੱਗਦਾ?
ਹੁਣ ਮੈਂ ਮੈਂ ਹੀ
ਗਲਾ ਘੁੱਟ ਕੇ ਮਾਰ ਦੂੰਗਾ ਓਏ ਤੁਹਾਨੂੰ ਮੇਰੇ ਤੋਂ ਡਰ ਨਹੀਂ ਲੱਗਦਾ?
ਸਾਰਾ ਕੁਝ ਲਵਾਈ ਜਾਂਦਾ ਉਹਦੇ ਕੋਲ। ਚਪੇੜ ਮਾਰਾਂਗੀ ਤੇਰੇ
ਨਾ।
ਡਰਿਆ ਕਰੋ ਮੇਰੇ ਤੋਂ, ਮੈਂ ਸਾਹਬ ਆ ਸਾਹਬ।
ਕਿਹੜਾ?
Kahlon ਦੱਸ ਦੋ ਮੈਨੂੰ।
ਹਮ। ਚੱਪਲਾਂ ਥੱਲੇ ਵੇ ਥੱਲੇ ਵੇ ਥੱਲੇ
ਗਾਂ ਕਿੱਥੇ ਆਈ ਜਾਂਦਾ ਮੇਰੇ ਵੱਲ ਨੂੰ?
ਥੱਲੇ ਕੀ ਆ ਓਏ?
ਜਰਾਬਾਂ
ਜਰਾਬਾਂ ਨਾਲ ਚੱਪਲਾਂ, ਇਹ ਮੇਰਾ ਨਵਾਂ ਸਟਾਈਲ ਏ। ਇਹਨਾਂ ਸੈਂਡਲ ਵੀ ਪੈ ਸਕਦੇ ਨੇ।
ਸੈਂਡਲ ਪਾ।
ਸੈਂਡਲ ਪਾ ਕੇ ਨਾ ਜਦੋਂ ਉਹ ਪੈਂਡਲ ਵਾਲੀ ਸਕੂਟਰੀ ਤੇ ਜਾਈਦਾ ਏਦਾਂ ਏਦਾਂ ਕਰਕੇ ਉਦੋਂ ਬਹੁਤ ਮਜ਼ਾ ਆਤਾ ਹੈ, ਠੀਕ ਹੈ?
ਨੂਨਾ ਨੂਨਾ ਦੇ
ਫਿਰ ਸਾਡੀ ਨੂਨ ਐ ਕਰਕੇ ਐ ਕਰਕੇ ਚੱਲਦੀ ਏ।
ਪ੍ਰਦੀਪ ਪ੍ਰਦੀਪ ਉਹ ਦੂਜੀ ਰੇੜੀ ਰੱਖ ਆਪਣੀ ਲਾਇਆ ਕਰਨਾ
ਆਪਣੀ ਰੇੜੀ ਐ ਖੜੀ ਮੈਨੇ ਐ ਤੇ ਨਿੰਜਾ ਕਿਲੋ ਦਾਣੇ ਹੋਏ, ਨਿੰਜਾ ਕਿਲੋ।
ਤੇ ਉਹ ਤੇ ਉੱਥੇ ਲੱਖਾ ਤੇ
ਚੇਤਾ ਰੱਖਿਓ ਮੈਨੇ ਕਿਹਾ ਪੀਣ ਕਰਨਾ ਹੈ। ਉਹ ਕਹਿੰਦਾ ਘਰ ਆਵਾਂਦਾ ਆਂਦਾ ਮੈਂ ਘਰ ਆਵਾਂਗਾ ਤੇ ਉਸਕਾ ਪਤਾ ਲਊਂਗਾ, ਉਹ ਸ਼ਦਾਈ ਜਿਹੜਾ ਉਲਟੀਆਂ ਕਰੀ ਜਾਂਦਾ ਏ।
ਕਹਿ ਆਇਆ ਵਾ? ਤੂੰ ਉਹਦੇ ਮਰੂਦ ਕਢਾ ਦੇ।
ਉਹਨੂੰ ਕੱਢਣਾ ਹੈ ਠੀਕ ਹੈ ਨਾ?
ਹਾਂ ਓਏ ਹਾਂ
ਤੂੰ ਜਿਹੜੀ ਵੱਡੀ ਮੈਡਮ ਬਣੀ ਹੈ ਨਾ।
ਕਿਹੜੀ ਮੈਡਮ?
ਹੈਨਾ ਤੂੰ ਜਿਹੜੀ ਇਹ ਕੈਮਰਾ ਜਿਹੜਾ ਫੜ ਕੇ ਤੂੰ ਬਣੀ ਹੈ
ਕੈਮਰੇ ਵਾਲੀ।
ਸਾਨੂੰ ਸਾਰਾ ਪਤਾ ਹੈ।
ਹੈਂ ਸੰਗੇ ਦੀ ਭੈਣ।
ਕਿਹੜਾ ਸੰਗਾ?
ਪੁਲ ਵਾਲਾ ਸੰਗਾ, ਉਹ ਕੈਮਰੇ ਵਾਲਾ। ਤੂੰ ਮੈਂ ਗੱਲ ਦੱਸਤੀ ਏ, ਤੂੰ ਹਟ ਜਾ ਇਹ ਕੰਮ ਕਰਨ।
ਚੱਲ ਚੰਗਾ ਫਿਰ, ਓਕੇ ਬਾਏ। ਐਵੇਂ ਸ਼ਦਾ ਕੁੱਟੀ ਜਾਨਾ।
ਓਕੇ ਬਾਏ ਲਵ ਯੂ.